ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਈ ਹੈ ਤੇ ਬੜੀ ਸੂਝ-ਬੂਝ ਦੇ ਨਾਲ ਪ੍ਰਸ਼ਾਸਨ ਹੈ ਜਿਹੜਾ ਇਹ ਮੋਰਚੇ ਨੂੰ ਲੈ ਕੇ ਜਾ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਤੋਂ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਸੀ, ਜਿਸ ਦੇ ਕਰਕੇ ਅੱਜ ਬਹੁਤ ਭਾਰੀ ਇਕੱਠ ਹੋਇਆ ਹੈ। ਇਸ ਮਾਰਚ ਕਰਨ ਦਾ, ਮਾਰਚ ਦੀ ਆਗਿਆ ਮਿਲੀ ਹੈ ਤਾਂ ਪ੍ਰਸ਼ਾਸਨ ਦੀ ਪੂਰੀ ਜ਼ਿੰਮੇਵਾਰੀ ਹੈ, ਪੂਰੀ ਜ਼ਿੰਮੇਵਾਰੀ ਨਾਲ ਪ੍ਰਸ਼ਾਸਨ ਹੈ ਜਿਹੜਾ ਆਪਣੀ ਡਿਊਟੀ ਨਿਭਾ ਰਿਹਾ ਹੈ ਤੇ ਮੋਰਚਾ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਦਾਖਲ ਹੋ ਚੁੱਕਿਆ ਹੈ।
ਜਿਹੜਾ ਕਿ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਸਾਡੇ ਜੇਕਰ ਗੱਲ ਕੀਤੀ ਜਾਵੇ, ਜਿਹੜੇ ਕਿ ਸਿੱਖ ਜਥੇਬੰਦੀਆਂ ਨੇ ਉਹ ਵੀ ਸਹਿਯੋਗ ਦੇ ਰਹੀਆਂ ਨੇ। ਦਿਖਾ ਰਹੇ ਹਾਂ ਕਿ
ਦੇਖੋ, ਅੱਜ ਇੱਥੋਂ ਖਾਲਿਸਤਾਨ ਦੀ ਵੀ ਮੰਗ ਉੱਠੀ ਹੈ। ਖਾਲਿਸਤਾਨ ਦੇ ਨਾਅਰੇ ਨੇ ਜਿਹੜੇ ਉਹ ਲੱਗਦੇ ਹੋਏ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇਕਵੰਜਾ ਬਵੰਜਾ ਸੈਕਟਰ ਵਾਲੇ ਚੌਂਕ ਦੇ ਵਿੱਚ ਜਿਹੜਾ ਮੋਰਚਾ ਪਹੁੰਚ ਚੁੱਕਿਆ ਹੈ, ਮਾਰਚ ਹੈ ਜਿਹੜੇ ਪਹੁੰਚ ਚੁੱਕਿਆ ਹੈ ਤੇ ਇਸ ਟਾਈਮ ਇੱਥੇ ਪੁਲਿਸ ਵੱਲੋਂ ਪੂਰੀ ਬੈਰੀਕੇਡ ਕੀਤੀ ਹੋਈ ਹੈ ਤੇ ਇਸ ਰਸਤੇ ਤੇ ਜਥੇ ਨੂੰ ਨਹੀਂ ਜਾਣ ਦਿੱਤਾ ਜਾਊਗਾ।
ਜੋ ਸੈਕਟਰ ਸਤਾਰਾਂ ਵੱਲ ਨੂੰ ਜਾਂਦਾ ਹੈ ਤੇ ਤੇ ਦੂਸਰਾ ਰਸਤਾ ਜਿਹੜਾ ਉਹ ਦਿੱਤਾ ਜਾਊਗਾ ਰੋਸ ਮਾਰਚ ਕਰਨ ਲਈ। ਤੁਸੀਂ ਦੇਖ ਸਕਦੇ ਹੋ ਪੁਲਿਸ ਫੋਰਸ ਹੈ ਜਿਹੜੀ ਇੱਥੇ ਬਹੁਤ ਜ਼ਿਆਦਾ ਪੁਲਿਸ ਫੋਰਸ ਆ ਚੁੱਕੀ ਹੈ। ਇੱਥੇ ਮੋਰਚਾ ਜਿਹੜਾ ਇਸ ਟਾਈਮ ਚੌਂਕ 'ਚ ਪਹੁੰਚ ਚੁੱਕਿਆ ਹੈ ਤੇ
ਸਜ਼ਾ ਦਿਓ, ਸਜ਼ਾ ਦਿਓ।
ਮਾਰਚ ਦੀ ਜਿਹੜੀ ਲੰਬਾਈ ਬਹੁਤ ਜ਼ਿਆਦਾ, ਕਈ ਕਿਲੋਮੀਟਰ ਦੇ ਵਿੱਚ ਮਾਰਚ ਹੈ ਜਿਹੜਾ ਇਕੱਠਾ ਹੋਇਆ ਹੋਇਆ। ਅੱਜ ਆਸ ਤੋਂ ਕਿਤੇ ਵੱਧ ਕੇ ਅੱਜ ਮਾਰਚ ਦੇ ਵਿੱਚ ਇਕੱਠ ਹੋਇਆ ਹੈ। ਨਿਹੰਗ ਸਿੰਘ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਖਾਲਸਾ ਦਲ, ਹਰ ਜਥੇਬੰਦੀ ਇਸ ਮਾਰਚ ਦੇ ਵਿੱਚ ਅੱਜ ਪਹੁੰਚੀ ਹੈ।
ਜੁਗੋ ਜੁਗ ਪੈਣਗੀਆਂ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਗ੍ਰੰਥ ਦੀ ਮਾਨਿਓ, ਗੁਰੂ ਗ੍ਰੰਥ ਦੀ ਮਾਨਿਓ,
ਗੁਰੂ ਗ੍ਰੰਥ ਦੀ।
ਕਿਸਾਨ ਬੀਬੀਆਂ ਦਾ ਜਥਾ ਵੀ ਇਸ ਮਾਰਚ ਦੇ ਵਿੱਚ ਪਹੁੰਚਿਆ ਹੈ।
ਖਾਲਸਾ, ਖਾਲਸਾ,
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਨੀ ਸਰਕਾਰੇ ਤੇਰੇ ਕੰਮ ਨਿਕੰਮੇ, ਨੀ ਸਰਕਾਰੇ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ। ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਰਿਹਾ ਕਰੋ। ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਰਿਹਾ ਕਰੋ। ਸਜ਼ਾਵਾਂ ਪੂਰੀਆਂ ਕਰ ਚੁੱਕੇ।